ਅ ਮੈਂ ਇਹ ਦੱਸਣਾ ਚਾਹੁੰਦਾ ਕਿ ਬੀਐਸਐਫ ਤੇ ਪੰਜਾਬ ਪੁਲਿਸ ਲਗਾਤਾਰ ਜਿਹੜੇ ਸਮਗਲਰਾਂ ਦੇ ਖਿਲਾਫ ਕਾਰਵਾਈ ਕਰ ਰਹੀ ਹੈ ਇਸੇ ਤਹਿਤ ਜਿਹੜਾ ਡਾਲ ਪਿੰਡ ਦੇ ਵਿੱਚ ਇੱਕ ਇਨਫੋਰਮੇਸ਼ਨ ਜਿਹੜੀ ਆ ਉਹ ਪੁਲਿਸ ਵੱਲੋਂ ਤੇ ਆਪਣੇ ਆਮ ਲੋਕਾਂ ਵੱਲੋਂ ਡਿਵੈਲਪ ਹੋਈ ਸੀ ਕਿ ਇੱਕ ਨੌਜਵਾਨ ਵਿਅਕਤੀ ਨਾ ਕਣਕ ਦੇ ਵਿੱਚ ਪਿੰਡ ਦਾ ਵਾਸੀ ਨਹੀਂ ਹੈ ਤੇ ਕਣਕ ਦੇ ਵਿੱਚ ਕੁਝ ਲੱਭ ਰਿਹਾ ਤੁਰੰਤ ਕਾਰਵਾਈ ਕਰਦੇ ਹੋਏ ਬੀਐਸਐਫ ਤੇ ਪੰਜਾਬ ਪੁਲਿਸ ਨੇ ਉਹਨੂੰ ਕਾਬੂ ਕੀਤਾ ਜਦੋਂ ਇਹਦੀ ਵੈਰੀਫਿਕੇਸ਼ਨ ਕੀਤੀ ਗਈ ਤੇ ਪਤਾ ਲੱਗਾ ਵੀ ਇਹਨੇ ਡਰੋਨ ਰਾਹੀਂ ਗਤੀਵਿਧੀ ਕਰਦੇ ਹੋਏ ਇੱਕ ਜਿਹੜਾ ਹੈਰੋਨਾਓ ਪਾਕਿਸਤਾਨ ਤੋਂ ਪਾਰ ਤੋਂ ਮੰਗਵਾਈ ਹੈ ਇਹਨੂੰ ਤੁਰੰਤ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ ਇਸ ਦੇ ਖਿਲਾਫ ਐਫਆਈਆਰ ਨੰਬਰ 30 ਡੇਟਡ ਜਿਹੜੀ ਹੈ ਗਿਆ 19/3/24 ਅੰਡਰ ਸੈਕਸ਼ਨ ਜਿਹੜੀ 10 11 12 에어ਕ੍ਰਾਫਟ ਐਕਟ ਤੇ ਇਹ 21 ਐਨਡੀਪੀਆ ਸੈਕਟਰ ਦੇ ਅnder ਰਜਿਸਟਰ ਕਰ ਲਿਆ ਇਹਨੂੰ ਗ੍ਰਿਫਤਾਰ ਕਰਕੇ ਤੇ ਇਹਨੂੰ ਪੇਸ਼ ਅਦਾਲਤ ਕੀਤਾ ਗਿਆ ਅਦਾਲਤ ਦੇ ਵਿੱਚ ਇਸ ਦਾ 2 ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ ਤੇ ਦੌਰਾਨੇ ਰਿਮਾਂਡ ਇਹਦੇ ਕੋਲੋਂ ਪੁਸ਼ੀਸ਼ ਕਰਦੇ ਹੋਏ ਤੇ ਇਹਨੇ ਜਿਹੜੀ ਫਰਦ ਨਕਸ਼ਾ ਮੁਤਾਬਕ 1/2 ਕਿਲੋ ਹੈਰੋਨ ਜਿਹੜੀ ਹੈ ਉਹ ਰਿਕਵਰ ਕਰਾਈ ਹੈ ਜਿਹਨੂੰ ਕਬਜ਼ੇ ਵਿੱਚ ਲੈ ਕੇ ਤੇ ਅੱਜ ਫਿਰ ਪੇਸ਼ ਅਦਾਲਤ ਕੀਤਾ ਗਿਆ ਮੈਂ ਇੱਥੇ ਦੱਸਣਾ ਚਾਹਾਂਗਾ ਕਿ ਇਸ ਗਤੀਵਿਧੀ ਦੇ ਵਿੱਚ ਸ਼ਾਮਲ ਹੋਰ ਦੋ ਵਿਅਕਤੀ ਸੀ ਇੱਕ ਦਾ ਨਾਮ ਜੀਪੀ ਸਿੰਘ ਤੇ ਦੂਜੇ ਦਾ ਦਵਿੰਦਰ ਸਿੰਘ ਸੀ ਇਹਨਾਂ ਨੂੰ ਵੀ ਇਸ ਮੁਕਦਮੇ ਦੇ ਵਿੱਚ ਜਦਾਬਾ ਨਾਮਜ਼ਦ ਕੀਤਾ ਸੀ ਇਹਦੇ ਵਿੱਚ ਜਿਹੜਾ ਜੇਪੀ ਸਿੰਘ ਦੂਸਰਾ ਦੋਸ਼ੀ ਕੋਹਾੜਕੇ ਦਾ ਰਹਿਣ ਵਾਲਾ ਇਹਨੂੰ ਵੀ ਗ੍ਰਿਫਤਾਰ ਕਰ ਲਿਆ ਤੇ ਦਵਿੰਦਰ ਸਿੰਘ ਨੂੰ ਗ੍ਰਿਫਤਾਰ ਕਰਨ ਲਈ ਹਰ ਉਪਰਾਲਾ ਕੀਤਾ ਜਾ ਰਿਹਾ ਕਿਉਂਕਿ ਇਹ ਐਕਟੀਵਿਟੀ ਡਰੋਨ ਰਾਹੀਂ ਆਈ ਹੈ ਜਿਹੜੀ ਮੌਕੇ ਦੀ ਐਵੀਡੈਂਸ ਕਲੈਕਟ ਹੋਈ ਸੀ ਉਸ ਮੁਤਾਬਕ ਜਿਹੜਾ ਡਰੋਨ ਆ ਉਹ ਸਮਾਨ ਸੁੱਟ ਕੇ ਤੇ ਵਾਪਸ ਚਲਾ ਗਿਆ ਸੀ ਸੋ ਮੁਕਦਮਾ ਜਿਹੜਾ ਇਹਦੇ ਵਿੱਚ ਦਰਜ ਕਰ ਲਿਆ ਇਹਦੀ ਤਫ਼ਤੀਸ਼ ਜਾਰੀ ਹੈ ਇਹਦੀ ਹਰ ਟੈਕਨੀਕਲ ਤਰੀਕੇ ਨਾਲ ਹੋਰ ਵੀ ਤਫਤੀਸ਼ ਕੀਤੀ ਜਾਊਗੀ ਦੂਸਰਾ ਮੈਂ ਇੱਥੇ ਜਿਹੜੇ ਇਸ ਸਮਗਲਰ ਗਤੀਵਿਧੀਆਂ ਦੇ ਵਿੱਚ ਸ਼ਾਮਲ ਵਿਅਕਤੀ ਹੈ ਉਹਨਾਂ ਨੂੰ ਤਾੜਨਾ ਵੀ ਦਿਨਾ ਕਿ ਆਪਣੀਆਂ ਇਹਨਾਂ ਗਤੀਵਿਧੀਆਂ ਤੋਂ ਬਾਜ਼ ਆ ਜਾਣ ਨਹੀਂ ਤਾਂ ਜਦਾਂ ਅਸੀਂ ਹਰ ਤੀਜੇ ਚੌਥੇ ਦਿਨ ਕੋਈ ਨਾ ਕੋਈ ਵਿਅਕਤੀ ਜਿਹੜੇ ਇਹਨਾਂ ਗਤੀਵਿਧੀਆਂ 'ਚ ਸ਼ਾਮਲ ਲੱਫੜ ਕੇ ਜੇਲ੍ਹ 'ਚ ਭੇਜਦੇ ਤੋ ਉਹਨਾਂ ਦੇ ਵੀ ਦਿਨ ਦੂਰ ਨਹੀਂ ਜਦੋਂ ਉਹਨਾਂ ਨੂੰ ਫੜ ਕੇ ਅਸੀਂ ਜੇਲ੍ਹ ਦੇ ਵਿੱਚ ਭੇਜ ਦਾਂਗੇ ਦੂਸਰਾ ਮੈਂ ਇੱਥੇ ਨਾ ਕਈ ਵਿਅਕਤੀ ਇਹਨਾਂ ਧੰਦਿਆਂ ਦੇ ਵਿੱਚ ਪੈ ਕੇ ਕੁਝ ਜਾਇਦਾਦਾਂ ਬਣਾਉਂਦੇ ਨੇ ਮੈਂ ਇਥੇ ਦੱਸਣਾ ਤੇ ਕਲੀਅਰ ਕਰਨਾ ਚਾਹੁੰਦਾ ਕਿ 168 ਐਫ ਦੀ ਕਾਰਵਾਈ ਹੁੰਦੀ ਹੈ ਉਹਦੇ ਵਿੱਚ ਜਿਹੜੇ ਸਮਗਲਰਾਂ ਦੌਰਾਂ ਬਣਾਏ ਗਿਆਂ ਆ ਅਵੈਧ ਜਿਹੜੀਆਂ ਜਾਇਦਾਦਾਂ ਸਮੱਗਰੀਆਂ ਇਹਨਾਂ ਸਾਰਿਆਂ ਨੂੰ ਜ਼ਬਤ ਕੀਤਾ ਜਾਂਦਾ ਸੋ ਮੈਂ ਇਥੇ ਆਮ ਲੋਕਾਂ ਦਾ ਧੰਨਵਾਦ ਵੀ ਕਰਦਾ ਕਿ ਉਹਨਾਂ ਨੇ ਬੀਐਸਆਰ ਤੇ ਪੰਜਾਬ ਪੁਲਿਸ ਦਾ ਪੂਰਨ ਸਹਿਯੋਗ ਦਿੱਤਾ ਸਰਚ ਆਪਰੇਸ਼ਨ ਚ ਵੀ ਸਹਿਯੋਗ ਦਿੱਤਾ ਤੇ ਦੋਸ਼ੀ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਵੀ ਸਹਿਯੋਗ ਦਿੱਤਾ ਜਿਨ੍ਹਾਂ ਜਿਨ੍ਹਾਂ ਵਿਅਕਤੀਆਂ ਨੇ ਇਸ ਕੰਮ ਦੇ ਵਿੱਚ ਸਾਡਾ ਸਹਿਯੋਗ ਦਿੱਤਾ ਤੇ ਇਨਫੋਰਮੇਸ਼ਨ ਦਿੱਤੀ ਆ ਪੁਨਾ ਨੂੰ ਰਵਾਇਤ ਦੇ ਮੁਤਾਬਕ ਜਿਹੜੇ ਆ ਪੂਰਨ ਤੌਰ ਤੇ ਜਿਹੜਾ ਇਹ ਨਾਮ ਜ਼ਰੂਰ ਦਿੱਤਾ ਜਾਂਦਾ ਹੈ